ਇਦਾਂ ਹੀ ਦਿਹਾੜੀ ਧੱਪਾ ਕਰੀਦਾ ਵਾ ਜੀ। ਮਸਾਂ ਸੂਤਰ ਹੀ ਆਉਂਦਾ ਮਹਾਰਾਜ, ਮਤਲਬ ਸਾਡੀ ਵੀ ਬੇਨਤੀ ਸੁਣੋ, ਸਾਡੀ ਮਤਲਬ ਕਿ ਮਦਦ ਕਰੋ ਥੋੜੀ ਬਹੁਤੀ, ਅਸੀਂ ਗਰੀਬ ਬੰਦੇ ਹਾਂ ਜੀ।
ਹਾਂਜੀ ਵੀਰ ਜੀ, ਕੀ ਨਾਂ ਜੀ?
ਹਾਂਜੀ, ਕਿਸ਼ਨਦੀਪ ਜੀ।
ਪਿੰਡ?
ਪਿੰਡ ਭਰੋਵਾਲ ਜੀ।
ਤਾਂ ਵੀਰ ਜੀ, ਕੀ ਆਪਣਾ ਜੋ ਛੱਤ ਡਿੱਗੀ ਹੈ, ਕਿਸ ਕਾਰਨ ਡਿੱਗੀ ਹੈ ਤੇ ਕਿੰਨਾ ਕੁ ਨੁਕਸਾਨ ਹੈ?
ਇਹ ਭਾਜੀ ਮੀਂਹ ਦੇ ਨਾਲ ਡਿੱਗ ਪਈ ਜੀ। ਮਤਲਬ ਅਸੀਂ ਮਾਤਾ ਸਾਡੀ ਬਾਹਰ ਬੈਠੇ ਸੀ, ਪੱਖਾ ਛੱਡਣ ਨਾ ਤੇ ਮਿੱਠੇ ਮਿੱਠੀ ਕਣੀ ਆਉਣ ਡਈ ਸੀ। ਹਜੇ ਪੱਖਾ ਖੜਿਆ, ਮੀਂਹ ਤੇਜ਼ ਹੋ ਗਿਆ ਜੀ ਤੇ ਚੀਜ਼ਾਂ ਬਾਹਰ ਕੱਢਣ ਲੱਗੇ ਤੇ ਮਹਾਰਾਜ ਛੱਤ ਮਤਲਬ ਇੱਕੇ ਦਮ ਹੀ ਡਿੱਗ ਪਈ ਆ ਜੀ। ਅਸੀਂ ਤੇ ਮਸਾਂ ਬਚੇ ਭਾਜੀ, ਮਤਲਬ ਕਿ ਬਹੁਤ ਨੁਕਸਾਨ ਸਾਡਾ ਹੋ ਗਿਆ ਵਾ। ਤੇ ਮਾਤਾ ਸਾਡੀ, ਨਾ ਕੋਈ ਪਿਓ ਨਹੀਂ, ਪਿਓ ਦੀ ਡੈਥ ਹੋ ਗਈ, ਛੋਟੇ ਜਿਹੇ ਹੁੰਦੇ ਸੀ। ਤੇ ਮਾਤਾ ਸਾਡੀ, ਇਹਨਾਂ ਨੂੰ ਕੰਨਾਂ ਤੋਂ ਸੁਣਦਾ ਵਗੈਰਾ ਵੀ ਘੱਟ ਆ ਜੀ। ਤੇ ਉਹ ਜ਼ਿਆਦੀ ਉਮਰ ਦਾ ਕਰਕੇ ਇਹਨੂੰ ਦੀਂਹਦਾ ਵੀ ਥੋੜਾ ਘੱਟ ਆ। ਤੇ ਇਦਾਂ ਹੀ ਦਿਹਾੜੀ ਧੱਪਾ ਕਰੀਦਾ ਵਾ ਜੀ। ਮਸਾਂ ਸੂਤਰ ਹੀ ਆਉਂਦਾ ਮਹਾਰਾਜ, ਮਤਲਬ ਸਾਡੀ ਵੀ ਬੇਨਤੀ ਸੁਣੋ, ਸਾਡੀ ਮਤਲਬ ਕਿ ਮਦਦ ਕਰੋ ਥੋੜੀ ਬਹੁਤੀ, ਅਸੀਂ ਗਰੀਬ ਬੰਦੇ ਹਾਂ ਜੀ। ਹਾਂਜੀ।
ਆਪਣਾ ਜਦੋਂ ਛੱਤ ਡਿੱਗੀ ਹੈ, ਕੋਈ ਸਮਾਨ ਤੁਸੀਂ ਦੱਸ ਰਹੇ ਸੀ ਘਰ ਦਾ ਕੱਢ ਰਹੇ ਸੀ, ਕਿਸੇ ਦਾ ਨੁਕਸਾਨ ਤਾਂ ਨਹੀਂ ਹੋਇਆ, ਕਿਸੇ ਦੇ ਸੱਟ ਫੇਟ ਵੱਜੀ ਹੋਵੇ?
ਹਾਂਜੀ, ਨੁਕਸਾਨ ਕਈਆਂ ਦਾ, ਮੇਰਾ ਭਰਾ ਸੀ ਅੰਦਰ, ਉਹਦੇ ਬਸ ਮਤਲਬ ਕਿ ਲੱਗੀ ਹੈ ਸਿਰ 'ਚ ਸੱਟ, ਕੁਝ ਪੈਰ ਤੇ ਲੱਗੀ ਹੈ ਜੀ, ਪੈਰ ਵੀ ਹਾਂਜੀ ਅੰਦਰੋਂ ਮਾਸ ਵਗੈਰਾ ਪਾਟਾ, ਬਾਕੀ ਚਲੋ ਮਾਲਕ ਨੇ ਬਚਾਤਾ ਵਾ ਜੀ। ਜਿੱਦਾਂ ਡਿੱਗੀ ਸੀ, ਮੌਤ ਵੀ ਹੋ ਸਕਦੀ ਸੀ ਮਹਾਰਾਜ। ਅੱਗੇ ਵੀ ਮੀਂਹ ਵਗੈਰਾ ਹੁਣ ਤੁਹਾਨੂੰ ਪਤਾ ਹੈ, ਮੀਂਹ ਹੋਰ ਆਉਣੇ ਆ ਤੇ ਚਲੋ ਮਹਾਰਾਜ ਤੁਹਾਨੂੰ ਪਤਾ ਹੈ ਵੀ ਹੁਣ ਇਹਦਾ ਕੀ ਕਰ ਸਕਦੇ ਆ ਜੀ। ਹਾਂਜੀ।
ਤੁਸੀਂ ਹੁਣ ਪ੍ਰਸ਼ਾਸਨ ਕੋਲ ਤੇ ਸਮਾਜ ਸੇਵੀ ਵੀਰਾਂ ਕੋਲੋਂ ਕੀ ਮੰਗ ਕਰਦੇ ਹੋ?
ਇਹ ਅਸੀਂ ਉਹਨਾਂ ਕੋਲੋਂ ਇਹ ਮੰਗ ਕਰਦੇ ਹਾਂ ਜੀ, ਵੀਰਾਂ ਕੋਲ ਤੇ ਭਰਾਵਾਂ ਕੋਲ ਵੀ ਸਾਡੀ ਮਦਦ ਕਰੋ ਜੀ ਵੱਧ ਤੋਂ ਵੱਧ ਹੋਰ।